ਆ ਤੁਸੀਂ ਵੀ ਪੁਲਿਸ ਦੇ ਹੋ ਆਪਾਂ ਹਾਂ ਜੀ ਪ੍ਰਗਟ ਸਿੰਘ ਜੀ ਅ ਸਰੀ ਇੱਕ ਕਿਉਂਕਿ ਚਲੋ ਖੁੱਲ ਕੇ ਗੱਲ ਹੋਣੀ ਲੱਗ ਪਈ ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਐ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ 2 ਜਾਂ 3 ਏਮਪਲੋਈ ਜਿਹੜੇ ਆ ਡਰੱਗ ਅਡਿਕਟ ਹੋ ਚੁੱਕੇ ਆ ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਜ਼ ਨੂੰ ਆਪ ਰਿਕੁਐਸਟ ਕੀਤੀ ਆ ਕਿ ਇਹਨਾਂ ਦਾ ਡੋਪ ਟੈਸਟ ਕਰਵਾ ਲਓ ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਲ ਬੜਾ ਡਾਊਨ ਹੋ ਜਾਊ ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਐ ਲੇਕਿਨ ਜੇ 5 ਤੋਂ 7000 ਜਿਹੜੇ ਬਲੈਕ ਸ਼ੀਪਸ ਆ ਜਿਹੜੇ ਡਰੱਗ ਡਿਕਟਾ ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ ਮੈਂ ਇਹਨੂੰ ਦਾਅਵੇ ਨਾ ਕਹਿ ਸਕਦਾ ਕਿ ਆਪਾਂ ਇੰਦਾ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ ਸਰ ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕਵੈਸਟ ਕਰਦਾ ਆਪਾਂ ਸਾਰੀ ਆਵੀ ਬੈਂਚ ਤੇ ਆਵੀ ਬੈਂਚ ਲੋਕਾਂ ਦੇ ਵਿੱਚ ਇਮੇਜ ਜਿਹੜਾ ਆ ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ ਜੇ ਆਪਣੇ ਤਾਂ ਹੀ ਕਿਸੇ ਨੂੰ ਕੰਮ ਨਾ ਨਾ ਹੋਵੇ ਆਪਾਂ ਨੂੰ ਕੋਈ ਚਾਹ ਨਾ ਭੜਾਵੇ रियलिटी ए या सो ਇਸ ਕਰਕੇ ਆਪਾਂ ਥੋੜੇ ਜਿਹਾ ਖੜੀਏ ਤੁਹਾਡੀ ਕੁਰਸੀ ਦੇ ਵਿੱਚ ਤੁਸੀਂ ਤੁਸੀਂ ਦੱਸਦੇ ਨੇ ਇਹਨਾਂ ਨੂੰ ਬੋਲਣ ਤਾਂ ਦਿਓ ਸਾਨੂੰ ਬੋਲਣ ਦਿਓ ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ ਦਾ ਹਾਊਸ ਆ ਉਹਨਾਂ ਨੇ ਸਾਰਾ ਬੋਲਣਾ ਹੁੰਦਾ ਲੇਕਿਨ ਜੇ ਆਪਾਂ ਨਹੀਂ ਬੋਲਾਂਗੇ ਸਮਾਂ ਤਾਂ ਲੰਘ ਜਾਣਾ ਸਮਾਂ ਤਾਂ ਪਿਛਲਾ 75 76 77 ਸਾਲ ਵੀ ਲੰਘ ਹੈ ਤੇ ਆ ਵੀ 2 2.5 ਸਾਲ ਲੰਘ ਜਾਣੇ ਆ ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾ ਸਾਹਿਬ ਸੀਗੇ ਉਦੋਂ ਇਹੋ ਜਿਹਾ ਰੈਵਿਊਲੂਸ਼ਨ ਆਇਆ ਸੀ ਇਦਾਂ ਦੀਆਂ ਚੇਂਜੇਸ ਆਈਆਂ ਸੀ ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ ਜਿਹੜੀ ਕ੍ਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਆ ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ ਏਮਪਲੋਈ ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ ਮੈਂ ਕਿਹਾ ਵੀ ਸਾਰੀ ਪੁਲਿਸ ਮਾੜੀ ਹੋ ਸਾਰੀ ਤਾਂ ਮਾੜੀ ਨਹੀਂ ਹੈ ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਸ਼ਾਹ ਹੋਏਗਾ ਅਸੀਂ ਕੰਮ ਕਰੀਏ